ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਤੁਹਾਨੂੰ ਇੱਕ ਉਹ ਟੂਰਨਾਮੈਂਟ ਦੱਸਣ ਜਾ ਰਹੇ ਹਾਂ ਜਿਸ ਮੈਨੂੰ ਨਹੀਂ ਲੱਗਦਾ ਵੀ ਪਹਿਲਾਂ ਹੋਇਆ ਹੋਊਗਾ ਇਹ ਟੂਰਨਾਮੈਂਟ ਇਸ ਸੀਜ਼ਨ 'ਚ। ਲਾਸਟ ਸੀਜ਼ਨ ਲਾਸਟ ਪਲਾਂ ਦੇ ਵਿੱਚ ਹੀ, ਪੰਜਾਬ ਦੇ ਸੀਜ਼ਨ ਦੇ ਲਾਸਟ ਪਲਾਂ ਵਿੱਚ ਹੀ ਸਿਰੇ ਦਾ ਮੇਲਾ ਇਹ ਹੋਣ ਜਾ ਰਿਹਾ। ਤੇ ਇਸ ਕੱਪ ਤੇ ਮੇਰੇ ਵੀਰੋ ਇੰਨੇ ਜੋ ਹੈ ਇਨਾਮ ਰੱਖੇ ਗਏ ਆ ਦਰਸ਼ਕਾਂ ਖਿਡਾਰੀਆਂ ਲਈ ਵੀ, ਦਰਸ਼ਕਾਂ ਲਈ ਵੀ ਹਾਰਲੇ ਡਿਵੀਜ਼ਨ ਦਿੱਤਾ ਜਾਣਾ, ਤਾਂ ਇਹ ਬਹੁਤ ਚੰਗੀ ਗੱਲ ਆ। ਪਰਚੀਆਂ ਦੇ ਵਿੱਚ ਕੱਢਿਆ ਜਾਣਾ, ਟੌਪ ਦਾ ਟੂਰਨਾਮੈਂਟ ਆ, ਉਸ ਦੇ ਬਾਰੇ ਕੁਝ ਕੁ ਜਾਣਕਾਰੀ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਇਹ ਟੂਰਨਾਮੈਂਟ ਭੁਲੱਥ ਦੇ ਵਿੱਚ ਹੋਣਾ ਮੇਰੇ ਵੀਰੋ, ਕਪੂਰਥਲੇ ਇਲਾਕੇ 'ਚ, ਅਪ੍ਰੈਲ ਮਹੀਨੇ ਦੇ ਵਿੱਚ। ਇੱਕ ਗੱਲ ਦੱਸ ਦਿੰਨਾ ਵੀ ਇਸ ਮੇਲੇ ਤੇ ਇਨਾਮ ਇੰਨੇ ਰੱਖੇ ਗਏ ਆ ਵੀ ਟਰੈਕਟਰ ਵੀ ਰੇਡਾਂ ਜੱਫਿਆਂ ਤੇ ਲਾਇਆ ਜਾਣਾ, ਹਾਰਲੇ ਡਿਵੀਜ਼ਨ ਵੀ ਰੇਡਾਂ ਜੱਫਿਆਂ ਤੇ, ਬੁਲਟ ਵੀ ਮੇਰੇ ਵੀਰੋ ਰੇਡਾਂ ਜੱਫਿਆਂ ਤੇ, ਤੇ ਦਰਸ਼ਕਾਂ ਲਈ ਵੀ ਹਾਰਲੇ ਡਿਵੀਜ਼ਨ ਪਰਚੀਆਂ ਦੇ ਵਿੱਚ ਕੱਢਿਆ ਜਾਣਾ। ਇਨਾਮ ਵੀ ਮੇਰੇ ਵੀਰੋ ਪਹਿਲਾ ਤੇ ਦੂਜਾ ਇਨਾਮ ਵੀ ਟੌਪ ਦਾ ਰੱਖਿਆ ਗਿਆ, ਵੱਡਾ ਰੱਖਿਆ ਗਿਆ ਜਾਣੀ ਕਿ। ਤੇ ਇੱਥੇ ਬੈਸਟ ਰੇਡਰ ਤੇ ਜਾਫੀ ਨੂੰ ਹਾਰਲੇ ਡਿਵੀਜ਼ਨ ਦਿੱਤੇ ਜਾਣੇ ਆ, ਵੱਡੀ ਜੋ ਹੈ ਬਾਈਕਾਂ ਦਿੱਤੀਆਂ ਜਾਣੀਆਂ। ਆਪਾਂ ਕਹੀਏ ਵੀ ਸਿਰਾ ਲੱਗੂਗੀ ਇਸ ਮੇਲੇ ਨੂੰ ਦੇਖ ਕੇ ਵੀ ਦਰਸ਼ਕ ਖੁਸ਼ ਹੋਣਗੇ, ਕਿਉਂਕਿ ਇਨਾਮ ਇੰਨੇ ਰੱਖਣੇ ਰੇਡਾਂ ਜੱਫਿਆਂ ਤੇ ਬੁਲਟ ਮੋਟਰਸਾਈਕਲ ਬਹੁਤ ਵੱਡੀ ਗੱਲ ਆ। ਇਹ ਕੱਪ ਕਰਾਉਣੇ ਬਹੁਤ ਔਖੇ ਆ ਏਡੇ ਵੱਡੇ ਵੀ। ਬਾਕੀ ਇੱਥੇ ਪਤਾ ਲੱਗਣਾ ਵੀ ਕਿਹੜਾ ਜਿੱਤਦਾ ਮੇਰੇ ਵੀਰੋ, ਇੰਨੇ ਵੱਡੇ ਇਨਾਮ ਕੌਣ ਜਿੱਤੂਗਾ, ਕੌਣ ਲੈ ਕੇ ਜਾਊਗਾ। ਭੁਲੱਥ 'ਚ 365 ਤੇ ਲਾਈਵ ਕਲੱਬਾਂ ਦੇ ਮੈਚ ਹੋਣਗੇ ਤੇ ਇਸ ਦਿਨ ਵੀ ਦੇਖਣ ਵਾਲਾ। ਮੇਰੇ ਵੀਰੋ, ਇਹ ਤੁਹਾਨੂੰ ਵੱਡਾ ਕੱਪ ਦੱਸਣਾ ਸੀ, ਵੱਡਾ ਟੂਰਨਾਮੈਂਟ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣਾ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।